ਜਿੱਦਾਂ ਦਾ ਮੇਰਾ ਆਦਮੀ ਮਰਿਆ, ਉਦੋਂ ਦਾ ਮੈਨੂੰ ਅੱਧੀ ਅੱਧੀ ਰਾਤੀ ਘਰੋਂ ਕੱਢ ਦਿੰਦਾ ਫੜ ਕੇ। ਅੱਧੀ ਅੱਧੀ ਰਾਤੀ ਜਾ ਕੇ ਗਲੀ 'ਚ ਜਿਹੜੀਆਂ ਗੰਦੀਆਂ ਗਾਲਾਂ ਕੱਢਦਾ ਆ।
ਚੁੱਪ ਚੁੱਪ।
ਬਸ ਆਇਆ, ਮੈਨੂੰ ਕਹਿੰਦਾ ਗੱਲੇ ਦੇ ਪੈਸੇ ਦੇ ਮੈਨੂੰ, ਪੈਸੇ ਦੇ ਬਸ। ਤਿੰਨ ਤਿੰਨ ਬੋਤਲਾਂ ਰੋਜ਼ ਦੀਆਂ ਪੀ ਜਾਂਦਾ ਆ।
ਅੱਛਾ,
ਕਲਯੁਗੀ ਪੁੱਤ ਨੇ ਨਸ਼ੇ ਦੀ ਪੂਰਤੀ ਲਈ ਆਪਣੀ ਮਾਂ ਦੇ ਨਾਲ ਸ਼ਰੇਆਮ ਭਰੇ ਬਾਜ਼ਾਰ ਦੇ ਵਿੱਚ ਬੇਰਹਿਮੀ ਨਾਲ ਕੁੱਟਮਾਰ ਕੀਤੀ, ਤਾਂ ਲੋਕਾਂ ਨੇ ਇਸ ਦੀ ਵੀਡੀਓ ਬਣਾ ਲਈ, ਜਿਹੜੀ ਕਿ ਸੋਸ਼ਲ ਮੀਡੀਆ ਤੇ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਤਸਵੀਰਾਂ ਇਹ ludhiana ਦੇ ਜਵਾਹਰ ਨਗਰ ਕੈਂਪ ਦੀਆਂ ਨੇ, ਜਿੱਥੇ ਕਿ ਇੱਕ ਕਲਯੁਗੀ ਪੁੱਤ ਦਾ ਕਾਰਾ ਦੇਖਣ ਨੂੰ ਮਿਲਿਆ, ਜਿਸ ਨੂੰ ਜਦੋਂ ਉਸਦੀ ਮਾਂ ਨੇ ਨਸ਼ੇ ਲਈ ਪੈਸੇ ਨਾ ਦਿੱਤੇ ਤਾਂ ਉਸਨੇ ਆਪਣੀ ਮਾਂ ਦੇ ਨਾਲ ਕੁੱਟਮਾਰ ਸ਼ੁਰੂ ਕਰ ਦਿੱਤੀ। ਤਾਂ ਅੱਗੋਂ ਮਾਂ ਵੀ ਸਿੱਧੀ ਹੋ ਜਾਂਦੀ ਹੈ, ਤਾਂ ਫਿਰ ਆਪਣੇ ਪੁੱਤ ਨੂੰ ਚੱਪਲਾਂ ਦੇ ਨਾਲ ਕੁੱਟਣਾ ਸ਼ੁਰੂ ਕਰ ਦਿੰਦੀ ਹੈ। ਆਲੇ ਦੁਆਲੇ ਪੂਰਾ ਗਾਹ ਪੈ ਜਾਂਦਾ ਹੈ, ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ, ਲੋਕ ਖੜੇ ਤਮਾਸ਼ਾ ਦੇਖ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਪੁੱਤ ਹੈ ਨਸ਼ੇ ਦੇ ਵਿੱਚ ਧੁੱਤ ਹੈ, ਜਿਹੜਾ ਕਿ ਆਪਣੀ ਮਾਂ ਦੇ ਨਾਲ ਬਦਤਮੀਜ਼ੀ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਤਾਂ ਇਸ ਮੌਕੇ ਜਦੋਂ ਪੀੜਤ ਮਾਂ ਦੇ ਨਾਲ ਇਸ ਬਾਬਤ ਗੱਲਬਾਤ ਕੀਤੀ ਤੇ ਸਥਾਨਕ ਲੋਕਾਂ ਨਾਲ ਜਦੋਂ ਇਸ ਬਾਰੇ ਗੱਲਬਾਤ ਕੀਤੀ ਤਾਂ ਉਹਨਾਂ ਕੀ ਦੱਸਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀ ਗੱਲ ਹੋਈ ਸੀ? ਬੇਟਾ ਤੁਹਾਡਾ ਆਇਆ ਸੀ ਕਿ ਕਿਉਂ ਮ- ਕੁੱਟਦਾ ਪਿਆ ਸੀ ਤੁਹਾਨੂੰ?
ਮੈਨੂੰ ਜਿੱਦਾਂ ਦਾ ਮੇਰਾ ਆਦਮੀ ਮਰਿਆ, ਉਦੋਂ ਦਾ ਮੈਨੂੰ ਅੱਧੀ ਅੱਧੀ ਰਾਤੀ ਘਰੋਂ ਕੱਢ ਦਿੰਦਾ ਫੜ ਕੇ, ਮੈਨੂੰ ਤੇ ਮੇਰੇ ਪੋਤੇ ਨੂੰ ਵੀ। ਆਹੋ, ਅੱਧੀ ਅੱਧੀ ਰਾਤੀ ਜਾ ਕੇ ਗਲੀ 'ਚ ਜਿਹੜੀਆਂ ਗੰਦੀਆਂ ਗਾਲਾਂ ਕੱਢਦਾ ਆ।
ਚੁੱਪ ਚੁੱਪ। ਫੇਰ ਮਾਤਾ, ਕੀ ਗੱਲ ਹੋਈ ਸੀ ਇੱਥੇ? ਇੰਨਾ ਹੁੱਲੜਬਾਜੀ ਕਾਹਦੀ ਹੋਈ ਸੀ?
ਬਸ ਆਇਆ, ਮੈਨੂੰ ਕਹਿੰਦਾ ਗੱਲੇ ਦੇ ਪੈਸੇ ਦੇ ਮੈਨੂੰ, ਪੈਸੇ ਦੇ ਬਸ। ਮੈਂ ਇੱਥੋਂ ਪੈਸੇ ਦੇਵਾਂ ਇਹਨੂੰ।
ਨਸ਼ਾ ਨਸ਼ਾ ਕਰਦਾ ਹੈ?
ਨਸ਼ਾ ਕਰਦਾ, ਪੀਂਦਾ ਆ, ਤਿੰਨ ਤਿੰਨ ਬੋਤਲਾਂ ਰੋਜ਼ ਦੀਆਂ ਪੀ ਜਾਂਦਾ ਆ।
ਅੱਛਾ, ਹੁਣ ਕੀ ਮੰਗ ਕੀ ਹੈ ਤੁਹਾਡੀ?
ਆਹੋ। ਬਸ ਮੈਨੂੰ ਕਾਨੀ ਰੱਖਣਾ ਚਾਹੁੰਦੀ ਇਹਨੂੰ ਮੈਂ।
ਤੇ ਤੁਸੀਂ ਆਪਣੀ ਰੋਜੀ ਰੋਟੀ ਆਪ ਕਮਾ ਰਹੇ ਹੋ?
ਹਾਂਜੀ, ਮੈਂ ਆਪ ਹੀ ਕਮਾਉਂਦੀ ਹਾਂ, ਮੈਨੂੰ ਕੋਈ ਨਹੀਂ ਦਿੰਦਾ ਹੈਗਾ ਮੈਨੂੰ।
ਹੂੰ ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਮੈਂ ਇੱਥੇ ਰਹਿੰਦੀ ਹਾਂ ਇੱਧਰ ਕੈਂਪ ਦੇ ਵਿੱਚ ਹੀ ਇੱਧਰ।
ਸ਼ਾਂਤੀ, ਕੀ ਗੱਲ ਕੀ ਹੈ? ਇੱਥੇ ਹੁੱਲੜਬਾਜੀ ਹੋਈ ਸੀ ਕਾਫੀ।
ਜੇ ਆਣ ਕੇ ਮਾਂ ਨੂੰ ਤੰਗ ਕਰਦਾ, ਪੈਸੇ ਖੋਹੰਦਾ, ਮਾਂ ਨੂੰ ਮਾਰਦਾ, ਰਾਤ ਨੂੰ ਬਾਹਰ ਕੱਢਦਾ।
ਹਾਂ, ਘਰੋਂ ਬਾਹਰ ਕੱਢਦਾ?
ਹਾਂ, ਬਾਹਰ ਕੱਢਦਾ।
ਤੇ ਮਾਤਾ ਆਪ ਹੀ ਕਮਾ ਕੇ ਆਪ ਹੀ ਖਾਂਦੀ ਹੈ?
ਆਪ ਹੀ ਕਮਾਉਂਦੀ ਜੀ, ਆਪ ਹੀ ਖਾਂਦੀ ਹੈ।
ਤੇ ਸੌਂਦੇ ਕਿੱਥੇ ਰਾਤ ਨੂੰ ਇਹ?
ਇਹ ਘਰ ਸੌਂਦੇ, ਪੰਜ ਹਜ਼ਾਰ ਕਿਰਾਇਆ ਦਿੰਦੀ ਵਿਚਾਰੀ, ਕਿਰਾਏ ਤੇ ਰਹਿੰਦੀ ਹੈ, ਕੋਠੀਆਂ 'ਚ ਕੰਮ ਵੀ ਕਰਨ ਜਾਂਦੀ ਹੈ।
ਤੇ ਰੇਹੜੀ ਵੀ ਲਾਉਂਦੇ ਤੇ ਕੋਠੀਆਂ 'ਚ ਕੰਮ ਵੀ ਕਰਦੇ ਆ।
ਹਾਂ, ਕੰਮ ਵੀ ਕਰਨ ਜਾਂਦੀ, ਕੀ ਕਰੇ ਵਿਚਾਰੀ, ਰੋਟੀ ਤੇ ਖਾਣੀ।
ਤੇ ਹੁਣ ਇਹ ਪ- ਜਿਹੜਾ ਕੁੱਟਿਆ, ਬਾਜ਼ਾਰ ਵਾਲਿਆਂ ਨੇ ਕੁੱਟਿਆ ਉਹਨੂੰ ਰਲ ਕੇ ਹੁਣ?
ਹਾਂਜੀ, ਕੁੱਟਿਆ ਬਾਜ਼ਾਰ ਵਾਲਿਆਂ ਨੇ।
ਕਿਉਂ ਤੰਗ ਕਰਦਾ ਸੀ? ਠੀਕ ਹੈ,
ਹਾਂਜੀ, ਸਾਰੇ ਬਾਜ਼ਾਰ ਨੂੰ ਜੋ ਕੰਮ ਦਾ ਟਾਈਮ ਹੁੰਦਾ ਤੰਗ ਕਰਦਾ ਸਾਨੂੰ।
ਠੀਕ ਹੈ ਜੀ। ਕੀ ਨਾਮ ਹੈ ਤੁਹਾਡਾ?
ਨਾਮ ਮੇਰਾ ਕਾਕਾ ਹੈ, ਬਾਤ ਕਰ।
ਕਾਕਾ ਜੀ, ਜੇ- ਜਿਹੜੀ ਇਹ ਲੇਡੀਜ਼ ਹੈ, ਇਹ ਆਪ ਕਮਾਉਂਦੇ ਹੈ, ਆਪ ਖਾਂਦੇ, ਤੇ ਲੇਕਿਨ ਉਹ ਇਹਨਾਂ ਦਾ ਬੇਟਾ ਸੀ।
ਬੇਟਾ ਹੀ ਹੈ ਔਰ ਕੋਈ ਹੋਰ।
ਕਿੰਨੀ ਦੇਰ ਤੋਂ ਮਾਰਕੁੱਟ ਕਰਦਾ ਹੈ ਉਹ? ਕਿੰਨੀ ਦੇਰ ਤੋਂ ਮਾਰਕੁੱਟ ਕਰਦਾ ਇਹਦੇ ਨਾਲ?
ਆ ਜਦੋਂ ਦੇ ਡੈਡੀ ਦੀ ਡੈਥ ਹੋਈ, ਉਦੋਂ ਦੀ ਕੁੱਟਣਾ ਚਾਲੂ।
ਤੇ ਨਸ਼ੇ ਦਾ ਆਦੀ ਹੈ ਕੀ ਇਹ?
ਹਾਂ, ਦਾਰੂ ਪੀਂਦਾ ਹੈ।
ਤੇ ਹੁਣ ਬਾਜ਼ਾਰ 'ਚ ਲੋਕਾਂ ਨੇ ਕੁੱਟਿਆ ਉਹਨੂੰ ਜਦੋਂ ਮਾਂ ਤੇ ਹਮਲਾ ਕੀਤਾ ਉਹਨੇ?
ਹਾਂ, ਲੋਕਾਂ ਨੇ।
ਤੇ ਕਿਹੜੀ ਜਗ੍ਹਾ ਭਾਜੀ ਰੇਹੜੀ ਲੱਗਦੀ ਇਹਨਾਂ ਦੀ?
ਇੱਥੇ ਹੀ ਲੱਗਦੀ ਹੈ।
ਠੀਕ ਹੈ, ਜਵਾਹਰ ਕੈਂਪ।
ਸ਼ਰਾਬੀ ਹੈ ਕੀ ਹੈ ਕਿ ਨਸ਼ੇ ਕਰਦਾ ਮੁੰਡਾ?
ਸ਼ਰਾਬੀ ਇਹ, ਸ਼ਰਾਬ ਪੀਂਦਾ।
ਹਾਂਜੀ।
ਸ਼ਾਂਤੀ, ਇਹ ਕੌਣ ਸੀ? ਇਹ ਜਿਹੜਾ ਬੇਟਾ ਸੀ ਇਹਨਾਂ ਦਾ?
ਹਾਂਜੀ, ਬੇਟਾ ਸੀ।
ਕੀ ਮੈਟਰ ਕੀ ਹੈ ਉਹ?
ਬਸ ਜੋ ਪੀ ਕੇ ਇਹਨੂੰ ਤੰਗ ਕਰਦਾ ਵਿਚਾਰੀ ਨੂੰ ਦਿਨੇ ਰਾਤੀ।
ਚੜ੍ਹਦੀ ਕਲਾ ਟਾਈਮ ਟੀਵੀ ਲਈ ludhiana ਤੋਂ ਜਤਿੰਦਰਪਾਲ ਛਾਬੜਾ ਦੀ ਰਿਪੋਰਟ।